ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਧੰਨ ਧੰਨ ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦਾ ਪਾਵਨ ਮਾਤਰਾ ਬਾਣੀ। ਕਹੋ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਅਲਖ ਪੁਰਖ ਕਾ ਸਿਮਰੋ ਨਾਮ। ਗੁਰ ਅਬਿਨਾਸੀ ਖੇਲ ਰਚਾਇਆ, ਅਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜ ਬੰਦ ਸੀਲ ਲੰਗੋਟੀ। ਅਕਾਲ ਖਿੰਥਾ ਨਰਾਸ ਚੋਲੀ, ਜੁਗਤ ਕਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਗਿਆਨ ਕਾ ਬਟੂਆ ਨਿਰਤ ਕਸੂਈ ਦਾਨ, ਬ੍ਰਹਮ ਅੰਚਲਾ ਲੈ ਪੈਰੇ ਸੁਜਾਨ। ਬਹੁ ਰੰਗ ਮੋਰ ਸ਼ਰ ਨਰ ਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਤੁਸ਼ਟੀ। ਜਾਪ ਜਗੋਟਾ ਸਿਫਤ ਉਡਾਨੀ, ਛਿੰਗੀ ਸ਼ਬਦ ਅਨਾਹਦ ਗੁਰਬਾਣੀ। ਸ਼ਰਮ ਕੀ ਮੁੰਦਰਾ ਸ਼ਿਵ ਬਪੂਤਾ, ਹਰ ਭਗਤ ਮਿਰਗਾਣੀ ਲੈ ਪਹਿਰੇ ਗੁਰ ਪੂਤਾ। ਸੰਤੋਖ ਸੂਤ ਬਵੇਕ ਤਾਗੇ, ਅਨੇਕ ਟੱਲੀ ਤਾਹੇ ਲਾਗੇ। ਸੁਰਤ ਕੀ ਸੂਈ ਲੈ ਸਤਿਗੁਰ ਸੀਵੇ, ਜੋ ਰਾਖੇ ਸੋ ਨਿਰਭਉ ਥੀਵੇ। ਸਾਹਸ ਫੈਦ ਜਰਦ ਸੁਰ ਖਾਈ, ਜੋ ਲੈ ਪਹਿਰੇ ਸੋ ਗੁਰ ਪਾਈ। ਪੈ ਗੁਣ ਚਕਮਕ ਅਗਨ ਮਤ ਪਾਈ, ਦੁਖ ਸੁਖ ਤੂਣੀ ਦੇਹ ਜਲਾਈ। ਸੰਜਮ ਕਿਰਪਾਲੀ ਸੋਭਾ ਤਾਰੀ, ਚਰਨ ਕਮਲ ਮੈਂ ਸੁਰਤ ਹਮਾਰੀ। ਭਉ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਫਰੂਆ ਬਹੁ ਗੁਣਾ, ਕਰ ਮੰਡਲ ਤੁੰਬਾ ਕਿਸ਼ਤੀ ਕਣਾ। ਅੰਮ੍ਰਿਤ ਪਿਆਲਾ ਉਦਕ ਮਨ ਦਇਆ, ਜੋ ਪੀਵੇ ਸੋ ਸੀਤਲ ਭਇਆ। ਈੜਾ ਮਿਆਵੈ ਪਿੰਗਲਾ ਮਿਤਾਵੈ, ਸੁਖ ਮਨ ਕੇ ਕਰ ਸਹਿਜ ਸਮਾਵੈ। ਨਰਾਸ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ।
ਅਸਥਿਰ ਰਿੱਧ ਅਮਰ ਪਦ ਦੰਦਾ, ਧੀਰਜ ਪੌੜੀ ਤਪ ਕਰ ਖੰਡਾ। ਬਸ ਕਰ ਆਸਾ ਸਮਦ੍ਰਿਸ਼ਟ ਚੁਗਾਨ, ਹਰਖ ਸੋਗ ਮਨ ਮੈਂ ਨਹੀਂ ਆਣ। ਸਹਿਜ ਬੈਰਾਗੀ ਕਰੇ ਬੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨਹਿ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋਜ ਪ੍ਰੀਤ ਕੇ ਬਾਣ। ਅਕਲ ਕੀ ਬਰਛੀ ਗੁਣ ਕੀ ਕਟਾਰੀ, ਮਨ ਕੋ ਮਾਰ ਕਰੋ ਅਸਬਾਰੀ। ਬਿਖਮ ਗੜ ਤੋੜ ਨਿਰਭਉ ਘਰ ਆਵੇ, ਨੌਬਤ ਸੰਖ ਨਗਾਰਾ ਬਾਵੇ। ਗੁਰ ਅਬਿਨਾਸੀ ਸੂਖਮ ਵੇਦ, ਨਿਰਵਾਣ ਵਿਦਿਆ ਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰ ਜਾਪ ਸਚ ਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗੈਤਰੀ ਹਰ ਨਾਮ, ਨਿਹਚਲ ਆਸਣ ਕਰ ਵਿਸ਼ਰਾਮ। ਤਿਲਕ ਸੰਪੂਰਨ ਤਰਪਣ ਜਸ, ਪੂਜਾ ਪ੍ਰੇਮ ਭੋਗ ਮਹਾਰਸ। ਨਿਰਵੈਰ ਸੰਧਿਆ ਦਰਸ਼ਨ ਸਾਪਾ, ਬਾਦ ਵਿਵਾਦ ਮਿਟਾਵੋ ਆਪਾ। ਪੀਤ ਪਤੰਬਨ ਮਨ ਮ੍ਰਿਗਸ਼ਾਲਾ, ਚੀਤ ਚਿਤੰਬਨ ਰੁਣ ਚੁਲ ਮਾਲਾ। ਬੁੱਧ ਬਗੰਬਰ ਕੁਲ ਪੁਸਤੀਨ, ਹਉ ਖੜਾਮਾ ਏ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪੈਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਗਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੇ ਤਤ ਬਰੋਲੇ। ਐਸੀ ਮਾਤਰਾ ਲੈ ਪੈਰੈ ਕੋਏ, ਆਵਾ ਗਵਨ ਮਿਟਾਵੇ ਸੋਏ। ਨਾਨਕ ਪੂਤਾ ਸ੍ਰੀ ਚੰਦ ਬੋਲੇ, ਜੁਗਤ ਪਛਾਣੇ ਤਤ ਬਰੋਲੇ। ਐਸੀ ਮਾਤਰਾ ਲੈ ਪੈਰੈ ਕੋਏ, ਆਵਾ ਗਵਨ ਮਿਟਾਵੈ ਸੋਏ। ਇਤ ਸ੍ਰੀ ਮਾਤਰਾ ਆਨੰਦ ਕੰਦ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦਾ ਸੰਪੂਰਣੰ ਪੜੰਤੇ ਸੁਨੰਤੇ ਮੋਖ ਮੁਕਤ ਲਹੰਤੇ। ਭਗਵਾਨ ਸ੍ਰੀ ਚੰਦਰ ਜੀ ਕੇ ਚਰਨ ਕਮਲੋਂ ਮੇਂ ਨਮਸਤੰ ਨਮਸਤੇ, ਨਮਸਤੰ ਨਮਸਤੇ, ਨਮਸਤੰ ਨਮਸਤੇ। ਬੋਲ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।